ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਨਾ ਸਿੱਧੂ ਕੇਸ ਦੇ ਵਿੱਚ ਧੂਰੀ ਵਿਖੇ ਮੁੱਖ ਮੰਤਰੀ bhagwant mann ਦਾ ਹਲਕਾ ਹੈ, ਉੱਥੇ ਇੱਕ ਰੋਸ ਰੈਲੀ ਰੱਖੀ ਗਈ ਸੀ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਦੇ ਵੱਲੋਂ, ਪਰ ਵੱਖ-ਵੱਖ ਸਮਾਜਿਕ ਕਾਰਕੁਨਾਂ ਨੂੰ ਸਣੇ ਸਿਮਰਨਜੀਤ ਸਿੰਘ ਮਾਨ MP ਨੂੰ ਫਤਿਹਗੜ੍ਹ ਸਾਹਿਬ ਉਹਨਾਂ ਦੀ ਰਿਹਾਇਸ਼ ਤੇ ਹਾਊਸ ਅਰੈਸਟ ਕਰ ਲਿਆ ਗਿਆ, ਨਜ਼ਰਬੰਦ ਕਰ ਲਿਆ ਗਿਆ ਘਰਾਂ ਦੇ ਵਿੱਚ। ਤੇ ਧੂਰੀ ਦੇ ਵਿੱਚ ਜਿਹੜਾ ਇਕੱਠ ਹੋਣਾ ਸੀ 1 ਫਰਵਰੀ, ਯਾਨੀ ਕਿ ਅੱਜ ਇਸੇ ਟਾਈਮ ਦੇ ਜਦੋਂ ਤੁਹਾਨੂੰ ਇਹ ਅਪਡੇਟ ਸਾਂਝਾ ਕਰ ਰਹੇ ਹਾਂ, ਤਾਂ ਉੱਥੇ ਉਹ ਇਕੱਠ ਨਹੀਂ ਹੋਣ ਦਿੱਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਲੋਕ ਉੱਥੇ ਪੁੱਜ ਰਹੇ ਨੇ, ਉਹਨਾਂ ਸਾਰਿਆਂ ਨੂੰ ਉੱਥੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਈਆਂ ਨੂੰ ਅਰੈਸਟ ਵੀ ਕੀਤਾ ਜਾ ਰਿਹਾ। ਅਪਡੇਟ ਆ ਰਹੀ ਹੈ ਧੂਰੀ ਤੋਂ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਨਾਲ ਹੀ ਇਹ ਗੱਲ ਇੱਥੇ ਦੱਸਣਯੋਗ ਬਣਦੀ ਹੈ ਕਿ 3 ਫਰਵਰੀ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਪੱਕੇ ਤੌਰ ਤੇ ਜਾਂ ਫਿਰ ਇੱਕ ਦਿਨ ਦੇ ਲਈ ਘੇਰਨ ਦਾ ਜਿਹੜਾ ਪ੍ਰੋਗਰਾਮ ਵੀ ਉਲੀਕਿਆ ਹੋਇਆ ਹੈ। ਤਾਂ ਲੱਖਾ ਸਿਧਾਣਾ ਹੋਣ, ਪਰਮਿੰਦਰ ਸਿੰਘ ਝੋਟਾ ਹੋਵੇ ਜਾਂ ਫਿਰ ਅਮਨਾ ਸਿੱਧੂ ਹੋਵੇ ਜਿਹੜਾ ਕਿ ਭਾਨਾ ਸਿੱਧੂ ਦਾ ਭਰਾ ਹੈ, ਜਾਂ ਫਿਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਤੇ ਉਹਨਾਂ ਦੇ ਕੁਝ ਹੋਰ ਸਾਥੀ ਤੇ ਹੋਰ ਜਿਨ੍ਹਾਂ ਜਿਨ੍ਹਾਂ ਨੇ ਲੀਡ ਕਰਨਾ ਸੀ ਇਸ ਇਕੱਠ ਨੂੰ, ਉਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਭਾਨਾ ਸਿੱਧੂ ਕੇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀ ਕੋਟਦੁੰਨਾ ਪਿੰਡ ਦੇ ਵਿੱਚ। ਉਹ ਵੱਡਾ ਇਕੱਠ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਗਿਆ। ਇਸੇ ਕਰਕੇ ADGP level ਤੱਕ ਦੇ ਅਧਿਕਾਰੀ ਨੇ ਜਿਹੜੇ ਉਹ ਇਸ 11 ਮੈਂਬਰੀ ਕਮੇਟੀ ਦੇ ਨਾਲ, ਜਿਸ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਵੀ ਨੇ, ਉਹਨਾਂ ਨਾਲ ਦੋ ਵਾਰ ਮੀਟਿੰਗ ਹੋ ਚੁੱਕੀ ਹੈ। ਦੋ ਦਫਾ ਹੋਈ ਮੀਟਿੰਗ ਬੇਸਿੱਟਾ ਰਹੀ ਹੈ, ਉਸ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ ਸਹਿਮਤੀ ਨਹੀਂ ਬਣੀ। ਪਰ ਜਿਹੜਾ ਸਾਨੂੰ ਪਤਾ ਲੱਗਿਆ ਉਸ ਵਿੱਚ ਇਹ ਗੱਲ ਹੈ ਕਿ ਜਿਹੜੇ ਆਗੂ ਉੱਥੋਂ ਵਾਪਸ ਮੁੜੇ ਨੇ ਧੂਰੀ ਵੱਲ ਜਾਣਦਿਆਂ ਹੋਇਆਂ ਜਾਂ ਫਿਰ ਨਜ਼ਰਬੰਦ ਕੀਤੇ ਗਏ ਨੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਆਪਣੇ ਪੱਧਰ ਦੇ ਉੱਤੇ ਸਹਿਮਤੀ ਪ੍ਰਗਟਾ ਦਿੱਤੀ ਹੈ ਇਸ ਗੱਲ ਨੂੰ ਲੈ ਕੇ ਕਿ ਜੇਕਰ ਧੂਰੀ ਪਹੁੰਚਾਂਗੇ ਉਸ ਇਕੱਠ ਦੇ ਵਿੱਚ ਤੇ ਹਾਊਸ ਅਰੈਸਟ ਜਿਹੜੇ ਪੁਲਿਸ ਨੇ ਅਰੈਸਟ ਕਰ ਲਿਆ, ਤਾਂ ਫਿਰ 3 ਫਰਵਰੀ ਨੂੰ ਜਿਹੜਾ ਇਕੱਠ ਹੋਣਾ ਹੈ, ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਘੇਰਨ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ, ਉਹ ਸਫਲ ਨਹੀਂ ਹੋ ਪਾਵੇਗਾ। ਤਾਂ ਭਾਨਾ ਸਿੱਧੂ ਨੂੰ ਬਿਨਾਂ ਜ਼ਮਾਨਤ ਤੋਂ ਰਿਹਾ ਕਰਵਾਉਣ ਦੇ ਲਈ ਐਲਾਨ ਹੋ ਚੁੱਕਾ ਹੈ। ਕੋਟਦੁੰਨਾ ਪਿੰਡ ਤੋਂ ਰੁਲਦੂ ਸਿੰਘ ਮਾਨਸਾ, ਜਿਹੜੇ ਕਿ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ ਨੇ, ਹਾਲਾਂਕਿ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਆਗੂ ਨੇ, ਜਿਨ੍ਹਾਂ ਨੇ ਇਸ ਗੱਲ ਨੂੰ ਲੈ ਕੇ ਹਮਾਇਤ ਦਿੱਤੀ ਹੈ ਕਿ ਅਸੀਂ ਨਾਲ ਖੜੇ ਹਾਂ ਔਰ ਇਸ ਇਕੱਠ ਨੂੰ ਲੀਡ ਕੀਤਾ ਜਾਵੇਗਾ। 3 ਫਰਵਰੀ ਨੂੰ ਹੁਣ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਨੂੰ ਘੇਰਨ ਦਾ ਪ੍ਰੋਗਰਾਮ ਉਸੇ ਤਰ੍ਹਾਂ ਬਰਕਰਾਰ ਹੈ, ਪਰ 1 ਫਰਵਰੀ ਯਾਨੀ ਕਿ ਅੱਜ ਵਾਲਾ ਪ੍ਰੋਗਰਾਮ ਉਹ ਕੈਂਸਲ ਕਰ ਦਿੱਤਾ ਗਿਆ। ਤਾਂ ਉਸ ਦੇ ਵਿੱਚ ਕੈਂਸਲ ਕਹਿ ਦਈਏ ਜਾਂ ਫਿਰ ਪੁਲਿਸ ਦੇ ਕਰਕੇ ਲੋਕਾਂ ਨੂੰ ਜਿਹੜਾ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਉਹਨਾਂ ਲੀਡਰਾਂ ਨੂੰ, ਇਸ ਕਰਕੇ ਉਹ ਪ੍ਰੋਗਰਾਮ ਸਿਰੇ ਨਹੀਂ ਚੜੇਗਾ। ਤਾਂ ਉਹ ਪ੍ਰੋਗਰਾਮ ਬਿਨਾਂ ਐਲਾਨ ਕੀਤੇ, ਹਾਲਾਂਕਿ 11 ਮੈਂਬਰੀ ਕਮੇਟੀ ਨੇ ਕਿਤੇ ਵੀ ਹਾਲੇ ਜ਼ਿਕਰ ਨਹੀਂ ਕੀਤਾ ਕਿ ਅਸੀਂ ਉਹ ਪ੍ਰੋਗਰਾਮ ਅੱਜ ਵਾਲਾ ਕੈਂਸਲ ਕਰਦੇ ਹਾਂ, ਪਰ ਇਹ ਵੀ ਗੱਲ ਪੱਕੀ ਹੈ ਕਿ ਉੱਥੇ ਕੋਈ ਵੀ ਇਕੱਠ ਨਹੀਂ ਹੋ ਰਿਹਾ। ਤਾਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਸਕਰੀਨ ਦੇ ਉੱਤੇ ਕਰ ਰਹੇ ਹਾਂ। ਪੁਲਿਸ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ ਧੂਰੀ ਵਿਖੇ ਵੀ ਔਰ ਸਿਮਰਨਜੀਤ ਸਿੰਘ ਮਾਨ ਦੀ ਰਹਾਇਸ਼ ਦੇ ਬਾਹਰ ਵੀ, ਤੇ ਜਿੱਥੇ ਜਿੱਥੇ ਆਗੂ, ਚਾਹੇ ਉਹ ਲੱਖਾ ਸਿਧਾਣਾ ਹੈ, ਉਹਨਾਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਨਾਲ ਜੁੜਿਆ ਹੋਰ ਕਿਹੜਾ ਅਪਡੇਟ ਸਾਹਮਣੇ ਆਉਂਦਾ, ਪਰ ਫਿਲਹਾਲ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਜੁੜੀ ਹੋਈ ਹੈ ਭਾਨਾ ਸਿੱਧੂ ਦੇ ਹੱਕ ਵਿੱਚ ਹੋ ਰਹੇ ਇਕੱਠ ਦੇ ਸੰਬੰਧੀ ਕਿ ਭਾਨਾ ਸਿੱਧੂ ਨੂੰ ਰਿਹਾ ਕਰਵਾਉਣ ਦੇ ਲਈ, ਕਿਉਂਕਿ 4 ਪਰਚੇ ਦਰਜ ਹੋਏ ਨੇ। ਸਭ ਤੋਂ ਪਹਿਲਾ ਪਰਚਾ ਦਰਜ ਹੁੰਦਾ ਹੈ ਲੁਧਿਆਣਾ, ਇੱਕ ਇਮੀਗ੍ਰੇਸ਼ਨ travel agent ਬੀਬੀ ਦੀ ਸ਼ਿਕਾਇਤ ਦੇ ਉੱਤੇ, ਜਿਸ ਨੇ ਕਿਹਾ ਕਿ ਮੇਰੇ ਤੋਂ ਫਰੌਤੀ ਮੰਗੀ ਗਈ 10,000 ਰੁਪਏ ਦੀ। ਕਈ ਲੋਕ ਸਾਹਮਣੇ ਆਏ ਕਿ ਨਹੀਂ, ਭਾਨਾ ਸਿੱਧੂ ਨੇ ਸਾਡੇ ਪੈਸੇ ਲੱਖਾਂ ਰੁਪਏ ਮੁੜਵਾਏ ਨੇ। ਹਾਲਾਂਕਿ ਲੱਖਾ ਸਿਧਾਣਾ ਨੇ ਤੇ ਇੱਥੋਂ ਤੱਕ ਦਾਅਵਾ ਕੀਤਾ ਹੈ ਕਿ 1 ਕਰੋੜ 60 ਲੱਖ ਰੁਪਈਆ ਕੁੱਲ ਆ ਜਿਹੜਾ ਭਾਨਾ ਸਿੱਧੂ ਨੇ ਮੁੜਵਾ ਦਿੱਤਾ ਲੋਕਾਂ ਦਾ, ਤਾਂ ਉਸਨੇ ਪੈਸੇ ਨਹੀਂ ਖਾਦੇ, ਉਸਨੇ ਤਾਂ ਲੋਕਾਂ ਦਾ ਕੋਈ ਖਰਚਾ ਨਹੀਂ ਕਰਵਾਇਆ। ਫਿਰ ਉਸ ਤੋਂ ਬਾਅਦ ਹਾਲੇ ਜ਼ਮਾਨਤ ਮਿਲੀ ਸੀ ਉਸ ਕੇਸ ਦੇ ਵਿੱਚ, ਮਲੇਰਕੋਟਲਾ ਤੋਂ ਰਿਹਾਈ ਹੋਣੀ ਸੀ, ਪਰ ਉਸੇ ਦਿਨ ਹੀ ਪਟਿਆਲਾ ਦੇ ਵਿੱਚ ਇੱਕ ਹੋਰ ਪਰਚਾ ਦਰਜ ਹੋ ਜਾਂਦਾ ਸਨੈਚਿੰਗ ਦਾ। ਇਹ ਪਰਚਾ ਦਰਜ ਹੋਇਆ ਤਾਂ ਫਿਰ ਪਤਾ ਲੱਗਿਆ ਕਿ ਸ਼ਾਇਦ ਸਰਕਾਰ ਹੁਣ ਝੁੱਕ ਜਾਵੇ, ਕਿਉਂਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਪਰ ਨਹੀਂ, ਸਰਕਾਰ ਨੇ, ਪੁਲਿਸ ਨੇ ਇੱਕ ਪਰਚਾ ਹੋਰ ਦਰਜ ਕੀਤਾ, ਉਹ ਅਬੋਹਰ ਦੇ ਵਿੱਚ ਦਰਜ ਹੋਇਆ, ਉਹ ਵੀ ਇਮੀਗ੍ਰੇਸ਼ਨ ਦੀ ਸ਼ਿਕਾਇਤ ਤੇ। ਤੇ ਫਿਰ ਚੌਥਾ ਪਰਚਾ ਦਰਜ ਹੁੰਦਾ ਹੈ ਮੋਹਾਲੀ ਇਮੀਗ੍ਰੇਸ਼ਨ ਦੇ ਵੱਲੋਂ, ਤਾਂ ਉਹ ਸੰਗਰੂਰ ਦਾ ਰਹਿਣ ਵਾਲਾ ਜਿਹੜਾ ਮਾਲਕ ਸੀ ਇਮੀਗ੍ਰੇਸ਼ਨ ਕੇਂਦਰ ਦਾ, ਉਸ ਦਾ ਕਹਿਣਾ ਸੀ ਕਿ ਭਾਨਾ ਸਿੱਧੂ ਤੇ ਉਸਦੇ ਭਰਾ ਨੇ ਮੇਰੇ ਤੋਂ ਫਰੌਤੀ ਮੰਗੀ ਹੈ। ਇਸ ਕਰਕੇ ਚੌਥਾ ਪਰਚਾ ਜਿਹੜਾ ਹੋਇਆ ਕੱਲਾ ਭਾਨਾ ਸਿੱਧੂ ਤੇ ਦਰਜ ਨਹੀਂ ਹੋਇਆ, ਉਹ ਅਮਨਾ ਸਿੱਧੂ ਉਸਦੇ ਭਰਾ ਦੇ ਉੱਤੇ ਵੀ ਦਰਜ ਕਰ ਦਿੱਤਾ ਗਿਆ। ਤਾਂ ਇੱਕ ਪਾਸੇ ਵੱਡਾ 20 ਤੋਂ 25 ਹਜ਼ਾਰ ਦਾ ਕੋਟਦੁੰਨੇ ਦੇ ਵਿੱਚ ਇਕੱਠ ਹੁੰਦਾ, ਲੋਕ ਇਕੱਠੇ ਹੁੰਦੇ ਨੇ, ਕਹਿੰਦੇ ਨੇ ਕਿ ਸਰਕਾਰ ਧੱਕਾ ਕਰ ਰਹੀ ਹੈ, ਪਰ ਦੂਜੇ ਪਾਸੇ ਹੁਣ ਪ੍ਰਸ਼ਾਸਨ ਦੇ ਅਧਿਕਾਰੀ ਵੀ ਇਸ 11 ਮੈਂਬਰੀ ਕਮੇਟੀ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਲਗਾਤਾਰ 2 ਮੀਟਿੰਗਾਂ ਹੋ ਚੁੱਕੀਆਂ ਨੇ ਜਿਹੜੀਆਂ ਕਿ ਬੇਸਿੱਟਾ ਰਹੀਆਂ, ਜਿਸ ਵਿੱਚ ਇਹ ਗੱਲ ਨਹੀਂ ਤੈਅ ਹੋਈ ਕਿ ਉਸ ਦੇ ਵਿੱਚ ਉਹ ਜਿਹੜਾ ਵੱਡਾ ਇਕੱਠ ਹੋਣ ਜਾ ਰਿਹਾ 3 ਫਰਵਰੀ ਨੂੰ ਮੁੱਖ ਮੰਤਰੀ ਦੀ ਰਹਾਇਸ਼ ਨੂੰ ਘੇਰਨ ਦਾ, ਕੀ ਉਹ ਇਕੱਠ ਹੋਵੇਗਾ ਜਾਂ ਨਹੀਂ ਹੋਵੇਗਾ। ਪਰ ਉਸ ਸੰਬੰਧੀ ਅਸੀਂ ਤੁਹਾਨੂੰ ਅੱਜ ਹੀ ਅਪਡੇਟ ਦੇ ਦਿੰਨੇ ਆ ਕਿ 3 ਫਰਵਰੀ ਨੂੰ ਜਿਹੜਾ ਰੱਖਿਆ ਗਿਆ ਪ੍ਰੋਗਰਾਮ ਹੈ, ਰੱਖਿਆ ਗਿਆ ਇਕੱਠ ਹੈ, ਰੋਸ ਮੁਜ਼ਾਹਰਾ ਹੈ, ਰੋਸ ਪ੍ਰਦਰਸ਼ਨ ਹੈ, ਉਸ ਦੇ ਵਿੱਚ ਕੱਲ ਹੀ ਜਿਹੜੀ ਮੀਟਿੰਗ ਹੋਈ ਸੀ ਪ੍ਰਸ਼ਾਸਨ ਨਾਲ, ਉਸ ਤੋਂ ਬਾਅਦ 11 ਮੈਂਬਰੀ ਕਮੇਟੀ ਦੇ ਕੁਝ ਆਗੂਆਂ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਉਸ ਇਕੱਠ ਨੂੰ ਇੱਕ ਦਿਨ ਦੇ ਲਈ ਚਲਾਉਣਾ ਹੈ ਜਾਂ ਫਿਰ ਲੰਮਾ ਸਮਾਂ, ਅਣਮਿੱਥੇ ਸਮੇਂ ਲਈ ਉਹ ਇਕੱਠ ਚੱਲ ਸਕਦਾ ਜਦੋਂ ਤੱਕ ਭਾਨਾ ਸਿੱਧੂ ਦੀ ਰਿਹਾਈ ਨਹੀਂ ਹੁੰਦੀ। ਇਸ ਸੰਬੰਧੀ ਜਾਣਕਾਰੀ ਹੈ ਜਿਹੜੀ ਉਹ ਦੇ ਦਿੱਤੀ ਗਈ ਕਿ ਇਸ ਸੰਬੰਧੀ ਹਾਲੇ ਫੈਸਲਾ ਕਰਨਾ ਬਾਕੀ ਹੈ, ਪਰ ਇਹ ਗੱਲ ਤੈਅ ਹੋ ਚੁੱਕੀ ਹੈ ਕਿ 1 ਫਰਵਰੀ ਵਾਲਾ ਇਕੱਠ ਜਿਹੜਾ ਹੋਣਾ ਸੀ ਉਹ ਉਸ ਢੰਗ ਨਾਲ ਨਹੀਂ ਹੋ ਰਿਹਾ ਜਿਵੇਂ ਉਲੀਕਿਆ ਗਿਆ ਸੀ, ਕਿਉਂਕਿ ਵੱਖ-ਵੱਖ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ ਗਿਆ ਔਰ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਤਾਇਨਾਤ ਹੋ ਚੁੱਕੀ ਹੈ। ਪਰ ਜਿਹੜਾ 3 ਫਰਵਰੀ ਨੂੰ ਹੋਣ ਵਾਲਾ ਇਕੱਠ ਹੈ ਭਾਨਾ ਸਿੱਧੂ ਦੀ ਰਿਹਾਈ ਦੇ ਲਈ, ਕਿ ਬਿਨਾਂ ਜ਼ਮਾਨਤ ਦੇ ਅਸੀਂ ਰਿਹਾਈ ਕਰਾਵਾਂਗੇ, ਦੇਖਦੇ ਹਾਂ ਕਿ ਇਸ ਦੇ ਵਿੱਚ ਉਹ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਸਮਾਜਿਕ ਕਾਰਕੁਨ ਨੇ ਜਾਂ ਆਮ ਲੋਕ ਇਕੱਠੇ ਹੋਣੇ ਸ਼ੁਰੂ ਹੋਏ ਨੇ, ਉਹ ਕਿੰਨੇ ਕੁ ਸਫਲ ਹੁੰਦੇ ਨੇ। ਦੂਜੇ ਪਾਸੇ ਸਰਕਾਰ ਦੇ ਸਾਹਮਣੇ ਇੱਕ ਚੁਣੌਤੀ ਜ਼ਰੂਰ ਹੈ ਕਿ ਭਾਨਾ ਸਿੱਧੂ ਨੂੰ ਦੇ ਉੱਤੇ ਪਰਚੇ ਤਾਂ ਲਗਾਤਾਰ ਹੋ ਗਏ, ਸਵਾਲ ਇਹ ਵੀ ਪੈਦਾ ਹੋਇਆ ਕਿ ਲਗਾਤਾਰ ਇੱਕ ਮਹੀਨੇ ਦੇ ਅੰਦਰ ਹੀ 4 ਪਰਚੇ ਕਿਵੇਂ ਦਰਜ ਹੋ ਗਏ। ਹਾਲਾਂਕਿ ਸ਼ਿਕਾਇਤਾਂ ਵੱਖ-ਵੱਖ ਜਾਂ ਘਟਨਾਵਾਂ ਨੇ ਪਹਿਲਾਂ ਦੀਆਂ ਦੱਸੀਆਂ ਜਾਂਦੀਆਂ ਨੇ, ਤਾਂ ਕਿ ਸੰਬੰਧਿਤ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਸੀ ਜਿਹੜੇ ਐਸਐਸਪੀ ਸੀ, ਪਹਿਲਾਂ ਉਹ ਸੁੱਤੇ ਹੋਏ ਸੀ ਹੁਣ ਜਾਗੇ ਨੇ ਜਾਂ ਇਸ ਦੇ ਪਿੱਛੇ ਕਹਾਣੀ ਕੁਝ ਹੋਰ ਹੈ ਜਾਂ ਮਾਮਲਿਆਂ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ। ਕਈ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਖਾਤਰ ਇਹ ਸਾਰੇ ਐਪੀਸੋਡ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਦੇਖਦੇ ਹਾਂ ਇਸ ਸੰਬੰਧੀ ਹੋਰ ਅਪਡੇਟ ਕੀ ਆਉਂਦਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Dhuri.